ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਜੰਟ ਸਿੰਘ ਰੂਪੋਵਾਲੀ ਨੇ ਪੋਸਟ ਸਾਂਝੀ ਕਰਦਿਆਂ ਕਿਹਾ ਕਿ ਜਿਵੇਂ ਕਹਿੰਦੇ ਆ, ਨਾਮ ਸ਼ੇਰ ਸਿਉਂ ਤੇ ਡਰਦਾ ਕੁੱਤੇ ਤੋਂ, ਆਹ ਹਾਲ ਇਸ ਢਾਡੀ ਬੀਬੀ ਦਲੇਰ ਕੌਰ ਦਾ ਹੈ। ਇੱਕ ਸਮਾਗਮ ਤੇ ਸੁਣਨ ਵਾਲੀਆਂ ਕੁਝ ਸਵਾਲਾਂ ਦੇ ਜਵਾਬ ਮੰਗ ਲਏ ਤਾਂ ਬੀਬੀ ਜੀ ਫੇਸਬੁੱਕ ਤੇ ਲਾਈਵ ਰੋ ਰੋ ਲੋਕਾਂ ਕੋਲ ਹਮਦਰਦੀ ਲੈ ਰਹੇ ਹਨ। ਤੁਹਾਡਾ ਤਾਂ ਵਾਹ ਲੱਗਦਾ ਪਹਿਲੀ ਵਾਰ ਪਿਆ। ਉਹਨਾਂ ਪ੍ਰਚਾਰਕਾਂ ਵੱਲ ਧਿਆਨ ਮਾਰੋ ਜਿਹੜੇ ਗੁਰਮਤਿ ਦੇ ਨਿਰੋਲ ਪ੍ਰਚਾਰ ਕਾਰਨ ਬੁਰਛਾਗਰਦਾਂ ਦਾ ਡਟ ਕੇ ਮੁਕਾਬਲਾ ਕਰ ਰਹੇ ਹਨ। ਡੇਰੇਦਾਰਾਂ ਦੇ ਚੇਲੇ ਕਦੇ ਪੱਗਾਂ ਨੂੰ ਹੱਥ ਪਾਉਂਦੇ ਹਨ, ਪਰਿਵਾਰਾਂ ਤੇ ਬੱਚਿਆਂ ਦੀਆਂ ਅਸ਼ਲੀਲ ਤਸਵੀਰਾਂ ਬਣਾ ਬਣਾ ਪੋਸਟ ਕਰਦੇ, ਅਦਾਲਤਾਂ ਤੱਕ ਪਹੁੰਚ ਕਰਕੇ ਸਟੇਜਾਂ ਤੇ ਬੋਲਣ ਤੋਂ ਰੋਕਣ ਲਈ ਲੱਗੇ ਹੋਏ ਹਨ। ਬੀਬੀ ਜੀ ਆਪਣੇ ਨਾਮ ਦੀ ਲਾਜ ਰੱਖੋ, ਆਪ ਜੀ ਸਟੇਜਾਂ ਤੇ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਹੋ ਤੇ ਹੁਣ ਹੌਸਲਾ ਨਾ ਛੱਡੋ, ਤਕੜੇ ਹੋਵੋ, ਹਿੰਮਤ ਵਾਲੇ ਬਣੋ, ਹੱਥਾਂ ਵਿੱਚ ਕਿਰਪਾਨਾਂ ਕਾਹਦੇ ਲਈ ਨੇ? ਬਾਕੀ ਆਪਣੇ ਬੱਚੇ ਬਾਰੇ ਜੋ ਤੁਸਾਂ ਕਿਹਾ ਉਹ ਸਮਾਂ ਤੁਸਾਂ ਦੇਣਾ ਹੈ। ਇੱਕ ਦਿਨ ਛੱਡ ਪ੍ਰੋਗਰਾਮ ਕਰ ਲਓ ਜਾਂ ਫਿਰ ਭੇਟਾ ਤੇ ਸਰੋਪੇ ਹੀ ਨਹੀਂ ਬੈਠਣ ਦਿੰਦੇ। ਇਹ ਜ਼ਿੰਦਗੀ ਹੈ, ਸਭ ਇਸੇ ਤਰ੍ਹਾਂ ਹੀ ਕਿਰਤ ਕਮਾਈ ਕਰਦੇ ਹਨ। ਆਪ ਪੜ੍ਹੋ, ਸੁਣੋ, ਸੁਣਾਏ ਪ੍ਰਸੰਗਾਂ ਨਾਲ ਵਿਚਾਰਾਂ ਨਹੀਂ ਹੁੰਦੀਆਂ। ਜਿਵੇਂ ਕਹਿੰਦੇ ਆ, ਨਾਮ ਸ਼ੇਰ ਸਿਉਂ ਤੇ ਡਰਦਾ ਕੁੱਤੇ ਤੋਂ, ਆਹ ਹਾਲ ਇਸ ਢਾਡੀ ਬੀਬੀ ਦਲੇਰ ਕੌਰ ਦਾ ਹੈ। ਇੱਕ ਸਮਾਗਮ ਤੇ ਸੁਣਨ ਵਾਲੀਆਂ ਕੁਝ ਸਵਾਲਾਂ ਦੇ ਜਵਾਬ ਮੰਗ ਲਏ ਤਾਂ ਬੀਬੀ ਜੀ ਫੇਸਬੁੱਕ ਤੇ ਲਾਈਵ ਰੋ ਰੋ ਲੋਕਾਂ ਕੋਲ ਹਮਦਰਦੀ ਲੈ ਰਹੇ ਹਨ। ਤੁਹਾਡਾ ਤਾਂ ਵਾਹ ਲੱਗਦਾ ਪਹਿਲੀ ਵਾਰ ਪਿਆ। ਉਹਨਾਂ ਪ੍ਰਚਾਰਕਾਂ ਵੱਲ ਧਿਆਨ ਮਾਰੋ ਜਿਹੜੇ ਗੁਰਮਤਿ ਦੇ ਨਿਰੋਲ ਪ੍ਰਚਾਰ ਕਾਰਨ ਬੁਰਛਾਗਰਦਾਂ ਦਾ ਡਟ ਕੇ ਮੁਕਾਬਲਾ ਕਰ ਰਹੇ ਹਨ। ਡੇਰੇਦਾਰਾਂ ਦੇ ਚੇਲੇ ਕਦੇ ਪੱਗਾਂ ਨੂੰ ਹੱਥ ਪਾਉਂਦੇ ਹਨ, ਪਰਿਵਾਰਾਂ ਤੇ ਬੱਚਿਆਂ ਦੀਆਂ ਅਸ਼ਲੀਲ ਤਸਵੀਰਾਂ ਬਣਾ ਬਣਾ ਪੋਸਟ ਕਰਦੇ, ਅਦਾਲਤਾਂ ਤੱਕ ਪਹੁੰਚ ਕਰਕੇ ਸਟੇਜਾਂ ਤੇ ਬੋਲਣ ਤੋਂ ਰੋਕਣ ਲਈ ਲੱਗੇ ਹੋਏ ਹਨ। ਬੀਬੀ ਜੀ ਆਪਣੇ ਨਾਮ ਦੀ ਲਾਜ ਰੱਖੋ, ਆਪ ਜੀ ਸਟੇਜਾਂ ਤੇ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਹੋ ਤੇ ਹੁਣ ਹੌਸਲਾ ਨਾ ਛੱਡੋ, ਤਕੜੇ ਹੋਵੋ, ਹਿੰਮਤ ਵਾਲੇ ਬਣੋ, ਹੱਥਾਂ ਵਿੱਚ ਕਿਰਪਾਨਾਂ ਕਾਹਦੇ ਲਈ ਨੇ? ਬਾਕੀ ਆਪਣੇ ਬੱਚੇ ਬਾਰੇ ਜੋ ਤੁਸਾਂ ਕਿਹਾ ਉਹ ਸਮਾਂ ਤੁਸਾਂ ਦੇਣਾ ਹੈ। ਇੱਕ ਦਿਨ ਛੱਡ ਪ੍ਰੋਗਰਾਮ ਕਰ ਲਓ ਜਾਂ ਫਿਰ ਭੇਟਾ ਤੇ ਸਰੋਪੇ ਹੀ ਨਹੀਂ ਬੈਠਣ ਦਿੰਦੇ। ਇਹ ਜ਼ਿੰਦਗੀ ਹੈ, ਸਭ ਇਸੇ ਤਰ੍ਹਾਂ ਹੀ ਕਿਰਤ ਕਮਾਈ ਕਰਦੇ ਹਨ। ਆਪ ਪੜ੍ਹੋ, ਸੁਣੋ, ਸੁਣਾਏ ਪ੍ਰਸੰਗਾਂ ਨਾਲ ਵਿਚਾਰਾਂ ਨਹੀਂ ਹੁੰਦੀਆਂ। ਬਾਕੀ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜ਼ਰੂਰ ਸਾਂਝੇ ਕਰਿਓ।